ਬਹਾਦਰ ਨੂੰ ਥਾਪ ਕੇ ਤੁਹਾਨੂੰ ਇਹਨਾਂ ਜ਼ਮੀਨਾਂ ਦੇ ਵਾਰਸ ਬਣਾਇਆ, ਜਿਹੜੀਆਂ ਅੱਜ ਤੁਹਾਡੇ ਕੋਲੋਂ ਖੁੱਸ ਰਹੀਆਂ, ਜੋ ਤੁਹਾਡੇ ਝੂਠੇ ਦਮ ਗਜੇ ਨਹੀਂ ਜੇ ਚੱਲਣੇ ਮੇਰੇ ਵੀਰੋ, ਜਿੰਨਾ ਚਿਰ ਆਹ ਬੁਢਾਪਾ ਨਾ ਅੱਗੇ ਆਇਆ। ਕੌਣ ਦਾ ਬਾਹਰ ਆਇਆ? ਬੁਢਾਪਾ। ਅੱਗੇ ਤੇ ਲੋੜ ਹੀ ਅਸੀਂ ਕਹਿੰਦੇ ਜਵਾਨੀ ਬਾਹਰ ਆ ਜੇ, ਹੁਣ ਜਵਾਨੀ ਵਾਲਾ ਵੇਲਾ ਖਤਮ ਹੋ ਗਿਆ। ਜਵਾਨੀ ਵਿਦੇਸ਼ਾਂ 'ਚ ਚੱਲ ਗਈ, ਜਵਾਨੀ ਨਸ਼ਿਆਂ 'ਚ ਚੱਲ ਗਈ, ਤੇ ਜਵਾਨੀ ਹੁਣੇ ਕਿਤੇ ਉੱਥੇ ਗੁੰਡਾਗਰਦੀ ਦੀ ਕੱਢਣੀ ਹੋਵੇ ਤੇ ਫੇਰ ਨਿਕਲ ਆਉਂਦੀ ਆ, ਇੱਥੇ ਸਮਾਗਮ 'ਚ ਬਹਿਣੀ ਹੋਵੇ ਤੇ ਔਖੀ ਆ। ਇਸ ਕਰਕੇ ਬੁਢਾਪਾ ਬਾਹਰ ਆ ਜਾਓ, ਸਮੇਂ ਦਾ ਦਸਵੰਧ ਕਰ ਲਓ, ਜਥੇਬੰਦਕ ਹੋ ਜਾਓ। ਕੋਈ ਰਾਜਨੀਤੀ ਪਾਰਟੀ ਨਹੀਂ। ਆਖਰੀ ਗੱਲ ਕਰਕੇ ਸਮਾਪਤੀ ਕਰ ਦੇਣੀ ਆ। ਆਹ ਸੜਕ ਤੁਹਾਡੀ ਤੇਈ ਸਾਲ ਨਹੀਂ ਬਣੀ, ਤੇਈ ਸਾਲ ਜਗਤਾਰ ਸਿੰਘ ਜੀ ਨੇ ਯਤਨ ਕੀਤਾ, ਡਾਕਟਰ ਸਾਹਿਬ ਬੈਠੇ ਆ, ਪੰਜੇ ਚਾਰੇ ਡਾਕਟਰ ਹਰਚੋਵਾਲ ਵਾਲੇ ਬਾਰ-ਬਾਰ ਮੀਟਿੰਗਾਂ ਕੀਤੀਆਂ, ਬਾਰ-ਬਾਰ ਐਸਡੀਐਮ ਸਾਹਿਬ ਦੇ ਦਰਵਾਜ਼ਾ ਖੜਕਾਇਆ, ਕਈਆਂ ਸਾਲਾਂ ਬਾਅਦ ਸੜਕ ਬਣੀ। ਔਰ ਸਭ ਤੋਂ ਵੱਡੇ ਬਾਜਵੇ, ਅਸੀਂ ਬਾਜਵਿਆਂ ਦੇ ਹਿਤੈਸ਼ੀ ਵੀ ਬੈਠੇ ਆ, ਨਹੀਂ ਬਣਾ ਸਕਦੇ, ਭਾਵੇਂ ਅਜੇ ਅਧੂਰੀ ਆ, ਫੇਰ ਯਤਨ ਕਰਾਂਗੇ। ਆਪਣੇ ਹੱਥੀਂ ਆਪਣਾ ਆਪੇ ਹੀ ਘਾਹ ਸਵਾਰ। ਇਹ ਕਹਿਣ ਨੂੰ ਨਹੀਂ, ਅਮਲ ਕਰਨਾ ਪੈਣਾ। ਤੇ ਜਿਨ੍ਹਾਂ ਨੇ ਘਾਹ ਸਵਾਰਿਆ ਉਹਨਾਂ ਨੂੰ ਤੰਗੀਆਂ ਆਈਆਂ ਤੇ ਸਾਨੂੰ ਵੀ ਆ ਰਹੀਆਂ। ਆ ਛੇ ਸੱਤ ਤਰੀਕ ਨੂੰ ਰੇਲਾਂ ਰੋਕਣੀਆਂ ਸੀ, ਛੇ ਨੂੰ ਪੁਲਿਸ ਮਗਰ ਮਗਰ ਹੀ ਤੇ ਅਸੀਂ ਅੱਗੇ ਅੱਗੇ, ਫੇਰ ਵੀ ਭਾਂਬੜੀ ਪਿੰਡ ਵੀ ਆ ਗਏ, ਹਰਚੋਵਾਲ ਵੀ ਆ ਗਏ, ਜਿੱਥੇ ਜਿੱਥੇ ਕਮੇਟੀ ਸੀ ਸਭ ਜਗ੍ਹਾ ਪਹੁੰਚ ਗਏ। ਕੁਰਬਾਨੀ ਦੇਣੀ ਪਊ, ਸਮੇਂ ਦੀ ਕੁਰਬਾਨੀ ਦਿਓ, ਈਰਖਾ ਛੱਡ ਦਿਓ, ਵਿਤਕਰਾ ਛੱਡ ਦਿਓ, ਗੁਰੂ ਦੇ ਆਸੇ ਅਨੁਸਾਰ ਚੱਲ ਜਾਓ। ਤਰਤਾਲੀ ਪਰਸੈਂਟ ਰਹਿ ਗਏ ਜੋ, ਵੇਖ ਲਿਓ, ਗੁਰੂ ਘਰਾਂ ਦਾ ਗ੍ਰੰਥੀ ਨਹੀਂ ਜੇ ਲੱਭਣਾ, ਪੰਜ ਬੰਦੇ ਸੰਸਕਾਰ ਕਰਨ ਲਈ ਜੇ ਨਹੀਂ ਜੇ ਲੱਭਣੇ। ਇਹ ਪਦਾਰਥ ਕੋਠੀਆਂ ਕਾਠੀਆਂ ਦੇ ਵਿੱਚ ਕੋਈ ਨਹੀਂ ਜੇ ਰਹਿਣਾ, ਧਿਆਨ ਮਾਰ ਲਿਓ। ਬੋਲਿਆ ਚਾਲਿਆ ਮਾਫ, ਮੈਨੂੰ ਪਤਾ ਹੈ ਸੁਣਨ ਤੋਂ ਤੁਸੀਂ ਆਕੀ ਜੋ। ਚੌਦਾਂ ਤਰੀਕ ਨੂੰ ਗੁਰਦਾਸਪੁਰ ਬਿਜਲੀ ਪ੍ਰਾਈਵੇਟ ਹੱਥਾਂ 'ਚ ਜਾ ਰਹੀ ਹੋ, ਬਿਜਲੀ ਪ੍ਰਾਈਵੇਟ ਹੱਥਾਂ 'ਚ, ਪੂਰੇ ਪੰਜਾਬ ਦੇ ਐਸਸੀਆਂ ਦੇ ਮੂਹਰੇ ਜਿਹੜੇ ਐਸਸੀ ਦਫ਼ਤਰ ਆ ਉਹਦੇ ਅੱਗੇ ਵੱਡਾ ਧਰਨਾ ਲੱਗਣਾ, ਵੱਡੇ ਕਾਫਲੇ ਬਣਾ ਕੇ ਉੱਥੇ ਪਹੁੰਚਣਾ ਜੋ ਮੇਰੇ ਵੀਰੋ, ਨਹੀਂ ਤੇ ਬੱਤੀ ਤੁਹਾਡੇ ਪ੍ਰਾਈਵੇਟ ਹੱਥਾਂ 'ਚ ਜਾਣੀ ਹੈ। ਫਿਰ ਨਾ ਕਿਉ ਵੀ ਮੇਰੀ ਚੱਲ ਗਈ ਤੇ ਉਹਦੀ ਚੱਲ ਗਈ, ਇਹ ਇਹ ਵੇਲਾ ਲੰਘ ਜਾਣਾ ਜੋ। ਇਸ ਕਰਕੇ ਸਮੇਂ ਦਾ ਦਸਵੰਧ ਦਿਓ। ਮਾਫੀ ਚਾਹੁੰਦਾ, ਸਮਾਂ ਦੋ ਚਾਰ ਮਿੰਟ ਜ਼ਿਆਦਾ ਲੱਗ ਗਿਆ ਹੋਊਗਾ। ਜਦੋਂ ਕਿਤੇ ਮੀਟਿੰਗ ਲਾਵਾਂਗੇ ਫਿਰ ਲੰਮੀ ਵਿਚਾਰ ਕਰਾਂਗੇ। ਪਾਤਸ਼ਾਹ ਕਿਰਪਾ ਕਰਨ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਇਸ਼ਾਰੇ ਦੇ ਅਨੁਸਾਰ ਸਾਡਾ ਚੱਲਣ ਦੀ ਜੀਵਨ ਜਾਚ ਸਾਨੂੰ ਆ ਜੇ, ਇਹੀ ਸਾਡੀ ਅਰਦਾਸ ਆ। ਬੋਲਿਆ ਚਾਲਿਆ ਮਾਫ, ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪੱਥ ਪਿੰਡ ਤੋਂ ਜੋ ਗੁਰਦਾਸਪੁਰ ਜ਼ਿਲ੍ਹੇ ਦੀ ਅਗਵਾਈ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਇਹ ਪਹਿਲਾਂ ਇੱਕ ਸਾਡੇ ਇਲਾਕੇ ਦੇ ਮਹਾਨ ਸ਼ਖਸੀਅਤ ਬਾਬਾ ਆਇਆ ਸਿੰਘ ਜੀ, ਜਿਨ੍ਹਾਂ ਨੇ ਕਾਲਜ ਬਣਾਇਆ, ਕਾਲਜ ਬਣਾ ਕਰਕੇ ਸਾਨੂੰ ਐਜੂਕੇਸ਼ਨ ਨਾਲ ਜੋੜਿਆ। ਤਰਾਸਦੀ ਇਹ ਹੈ ਕਿ ਅਸੀਂ ਸੁੱਤੇ ਹੋਏ ਉਹ ਚੀਜ਼ ਗਵਾ ਬੈਠੇ ਹਾਂ। ਇੱਕ ਬੰਦੇ ਨੇ ਉਹਨੂੰ ਚਿੱਟੇ ਦਿਨ ਲੁੱਟ ਕੇ ਆਪਣਾ ਅਰਬਾਂਪਤੀ ਬਣ ਚੁੱਕਾ ਹੈ। ਇਹ ਸੂਬੇਦਾਰ ਸੁਖਪਾਲ ਸਿੰਘ ਜੀ, ਜਿਹੜੀ ਉਹਨਾਂ ਦੀ ਪਿਛਲੇ ਲੰਬੇ ਸਮੇਂ ਤੋਂ ਸਤਿਕਾਰਯੋਗ ਬਾਪੂ ਗਿਆਨ ਸਿੰਘ, ਉਹਨਾਂ ਤੋਂ ਬਾਅਦ ਉਹ ਚਲੇ ਗਏ ਨੇ। ਪਹਿਲਾਂ ਉਹ ਲੜਾਈ ਲੜ ਰਹੇ ਸਨ, ਇਹਨਾਂ ਨੇ ਇਹ ਬੀੜਾ ਚੱਕਿਆ ਹੈ। ਉਹ ਵੀ ਲੜਾਈ ਨਾਲ ਦੇ ਨਾਲ ਬੇਅੰਤ ਪੈਸਾ ਉਸ ਲੜਾਈ ਦੇ ਵਿੱਚ ਕੋਰਟ ਕਚਹਿਰੀਆਂ ਤੇ ਲਾ ਚੁੱਕੇ ਨੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹਨਾਂ ਦਾ ਤਹਿ ਦਿਲੋਂ ਸਾਥ ਦੇਵੋ। ਜਦੋਂ ਬੰਦਾ ਚੱਲ ਜਾਣਾ ਹੈ, ਬਾਅਦ ਦੇ ਵਿੱਚੋਂ ਜਰਨੈਲ ਲੱਭਦੇ ਨਹੀਂ ਹੁੰਦੇ। ਇਸ ਕਰਕੇ ਹੁਣ ਆਓ ਇਹਨਾਂ ਦੇ ਨਾਲ ਜੁੜ ਕੇ ਆਪਾਂ ਇਹਨਾਂ ਮਸਲਿਆਂ ਦੇ ਨਾਲ ਐਜੂਕੇਸ਼ਨ ਦਾ ਜੋ ਸਾਡੇ Riarki ਇਲਾਕੇ ਵਿੱਚ ਚੱਲ ਰਿਹਾ ਹੈ, ਸਾਡੇ ਕੋਲ ਬਹੁਤ ਵੱਡਾ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਬਾਬਾ ਆਇਆ ਸਿੰਘ ਨੇ ਇਸ ਇਲਾਕੇ ਵਿੱਚ ਐਜੂਕੇਸ਼ਨ ਦਾ ਫੰਡਾਮੈਂਟਲ ਸਾਨੂੰ ਦਿੱਤਾ ਹੈ। ਭਾਈ ਕਾਕੂ ਸਿੰਘ ਜੀ ਪ੍ਰਿੰਸੀਪਲ ਸਾਹਿਬ ਬੈਠੇ ਨੇ, ਬੜਾ ਔਖਾ ਵਿਸ਼ਾ ਹੈ ਐਜੂਕੇਸ਼ਨ ਦਾ। ਉਹਨਾਂ ਨੂੰ ਪੁੱਛ ਕੇ ਵੇਖੋ ਜਦੋਂ ਟਾਈਮ ਮਿਲਦਾ ਹੈ, ਬਹੁਤ ਔਖਾ ਚਲਾਉਣਾ ਇਹਨਾਂ ਸਰਕਾਰਾਂ ਦੇ ਵਿੱਚ ਕਿ ਸਿੱਖ ਹੈਰੀਟੇਜ ਚਲਾਉਣਾ ਪੈ ਜਾਏ। ਉਹਨਾਂ ਨੇ ਸਕੂਲ ਦਾ ਨਾਂ ਹੈ ਸਿੱਖ ਹੈਰੀਟੇਜ, ਉਹਨਾਂ ਨੂੰ ਪੁੱਛੋ ਕਿਹੜੀਆਂ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ। ਮੇਰੇ ਨਾਲ ਵਿਚਾਰ ਹੁੰਦੀ ਰਹਿੰਦੀ ਹੈ। ਇਸ ਕਰਕੇ ਤੁਹਾਡੇ Riarki ਇਲਾਕੇ ਵਿੱਚ ਬਾਬਾ ਆਇਆ ਸਿੰਘ ਜੀ ਨੇ ਘਰ ਕੱਚੇ ਸਨ, ਕਾਲਜ ਪੱਕਾ ਬਣਾ ਕੇ ਦਿੱਤਾ ਹੈ, ਪਰ ਆਪਾਂ ਨਾਸਤੋ ਨਾਬੂਦ ਕਰ ਦਿੱਤਾ ਹੈ। ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪਿੰਡ ਭਾਂਮੜੀ ਵਿਖੇ ਛੇਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜੇ ਨੂੰ ਸੰਬੰਧਿਤ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਉਹਦੇ 'ਚ ਅਸੀਂ ਵੀ ਹਾਜ਼ਰੀ ਭਰ ਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਜਿਹੜਾ ਇਹ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿਹੜਾ ਕਿ ਨੌਜਵਾਨੀ ਨੂੰ ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ, ਆਪਣੇ ਧਰਮ ਨਾਲ ਜੋੜਨ ਵਾਸਤੇ ਜੋ ਇਹ ਕਾਰਜ ਕੀਤੇ ਜਾ ਰਹੇ ਆ, ਇਹਨਾਂ ਦਾ ਬਹੁਤ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਸਮਰੱਥ ਸਮਰੱਥਾ ਬਖਸ਼ਣ, ਇਹ ਤਕੜੇ ਹੋ ਕੇ ਕੌਮ ਨੂੰ ਜਿਹੜਾ ਚੰਗੀ ਸੇਧ ਦੇ ਸਕਣ, ਨੌਜਵਾਨੀ ਨੂੰ ਧਰਮ ਨਾਲ ਜੋੜ ਜੋੜ ਸਕਣ। ਜੋ ਇਹ ਇੱਕ ਵਾਤਾਵਰਣ ਵਾਸਤੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ ਕਿ ਇਹ ਇੱਕ ਬੂਟਿਆਂ ਦਾ ਲੰਗਰ ਵੀ ਲਾਇਆ ਹੋਇਆ ਇਹਨਾਂ ਨੇ। ਤੇ ਅਸੀਂ ਜੋ ਸਾਡੇ ਗੁਰੂ ਦਾ ਸਿਧਾਂਤ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਅਨੁਸਾਰ ਜੋ ਸਾਡੇ ਵਾਤਾਵਰਨ ਵਾਸਤੇ, ਸਾਡੇ ਪਾਣੀ ਵਾਸਤੇ, ਸ਼ੁੱਧਤਾ ਵਾਸਤੇ ਜੋ ਰੁੱਖਾਂ ਦਾ ਹੋਣਾ ਬਹੁਤ ਜ਼ਰੂਰੀ ਆ, ਉਹਦੇ ਵਾਸਤੇ ਉਪਰਾਲਾ ਕਰ ਰਹੇ ਆ, ਉਹਦੇ ਵਾਸਤੇ ਵੀ ਉਹਨਾਂ ਦਾ ਧੰਨਵਾਦ। ਬਾਕੀ ਇਲਾਕੇ ਦੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤਹਿ ਦਿਲ ਤੋਂ ਤੇ ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਆਪਾਂ ਤਕੜੇ ਹੋ ਕੇ ਆਪਣੇ ਪੰਜਾਬ ਨੂੰ ਜੋ ਨਸ਼ਿਆਂ ਦੀ ਦਲਦਲ 'ਚ ਫਸਿਆ, ਉਹ 'ਚੋਂ ਕੱਢਣ ਵਾਸਤੇ ਇਕਜੁੱਟ ਹੋਈਏ, ਹੰਭਲਾ ਮਾਰੀਏ, ਤਕੜੇ ਹੋ ਕੇ ਆਪਾਂ ਸਾਰੇ ਜਣੇ ਰਲ ਮਿਲ ਕੇ ਇਹ ਇੱਕ ਵੱਡੀ ਲਹਿਰ ਦਾ ਰੂਪ ਦਈਏ। ਇੰਨੀਆਂ ਕੁ ਬੇਨਤੀਆਂ, ਇਹਨਾਂ ਦਾ ਮੈਂ ਫਿਰ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ।